ਮਿਲਕਬਾਰ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ ਹੈ। ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਟ੍ਰੈਫਿਕ ਰੂਲਸ ਨੂੰ ਓਬੇ ਕਰਦੇ ਹੋਇਆਂ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਉਹ ਜਿਹੜੇ ਬੰਦੇ ਹੁਣ ਵਿਦਆਊਟ ਹੈਲਮਟ ਜਾ ਰਹੇ ਹੈਗੇ ਜਾਂ ਵਿਦਆਊਟ ਡਾਕੂਮੈਂਟਸ ਹੈ ਜਾਂ ਜਿਹੜੀਆਂ ਦੀਆਂ ਜਿਹੜੀਆਂ ਨੰਬਰ ਪਲੇਟਸ ਹੈਗੀਆਂ ਉਹ ਸਰਕਾਰੀ ਨਹੀਂ ਲੱਗੀਆਂ ਹੋਈਆਂ, ਅਸੀਂ ਉਹਨਾਂ ਦਾ ਡਾਕੂਮੈਂਟਸ ਚੈੱਕ ਕਰਕੇ ਉਹਨਾਂ ਦਾ ਚਲਾਨ ਕੱਟ ਰਹੇ ਹਾਂ। ਜਿਨ੍ਹਾਂ ਕੋਲ ਕੋਈ ਡਾਕੂਮੈਂਟਸ ਹੀ ਹੈ ਨਹੀਂਗੀ, ਉਹ ਉਹਨਾਂ ਦਾ ਅਸੀਂ ਬਾਉਂਡ ਕਰ ਰਹੇ ਹਾਂ, ਬੰਦ ਕਰ ਰਹੇ ਹਾਂ ਮੋਟਰਸਾਈਕਲ।
ਸਰ, ਲੋਕਾਂ ਨੂੰ ਬਾਰ-ਬਾਰ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਹੈਲਮਟ ਪਾਇਆ ਕਰੋ, ਬਿਨਾਂ ਹੈਲਮਟ ਤੋਂ ਨਾ ਨਿਕਲਿਆ ਕਰੋ, ਪਰ ਲੋਕ ਕਿਉਂ ਨਹੀਂ ਮੰਨਦੇ?
ਦੇਖੋ ਜੀ, ਰੋਜ਼ ਦੇ ਸਾਡੇ 250 ਤੋਂ 300 ਚਲਾਨ ਰੋਜ਼ ਦਾ ਹੋ ਰਿਹਾ ਹੈ, ਤਾਂ ਦੇਖਿਆ ਜਾਵੇ ਤਕਰੀਬਨ 9000 ਚਲਾਨ ਸਾਡਾ ਮਹੀਨੇ ਦਾ ਹੋ ਜਾਂਦਾ ਹੈ। 9000 ਮੀਨਸ ਅੱਗੇ ਜਾ ਕੇ ਲੋਕਾਂ ਨੂੰ ਵੀ ਦੱਸਦੇ ਹੋਣਗੇ, ਪਰ ਪਤਾ ਨਹੀਂ ਕਿਉਂ ਲੋਕ ਇਹਨੂੰ ਅਵੇਅਰ ਨਹੀਂ ਹੈ ਜਾਂ ਇਹਦੇ ਵਿੱਚ ਸ਼ਾਨ 'ਚ ਫਰਕ ਸਮਝਦੇ ਆਪਦਾ, ਉਹ ਇਹਨੂੰ ਅਵੇਅਰ ਨਹੀਂ ਕਰ ਰਹੇ। ਜਦਕਿ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਕਿ ਆਪਣੇ ਟ੍ਰੈਫਿਕ ਰੂਲਸ ਨੂੰ, ਜਦੋਂ ਅਸੀਂ ਘਰੋਂ ਨਿਕਲਦੇ ਹਾਂ, ਅਸੀਂ ਆਰਸੀ, ਇੰਸ਼ੋਰੈਂਸ, ਲਾਇਸੈਂਸ, ਪੋਲੂਸ਼ਨ, ਜੇ ਮੋਟਰਸਾਈਕਲ ਤੇ ਜਾ ਰਹੇ ਹਾਂ ਤੇ ਹੈਲਮਟ ਪਾਇਆ ਹੋਵੇ, ਜੇ ਅਸੀਂ ਕਾਰ ਤੇ ਜਾ ਰਹੇ ਹਾਂ ਤੇ ਸੀਟ ਬੈਲਟ ਲਾਈ ਹੋਵੇ। ਇਹ ਡਾਕੂਮੈਂਟਸ ਜਿਹੜੇ ਹੈਗੇ ਆ ਰੱਖਣੇ ਬਹੁਤ ਜ਼ਰੂਰੀ ਆ। ਬੰਦਿਆਂ ਨੇ ਮੋਬਾਈਲ ਤੇ ਜ਼ਰੂਰ ਰੱਖਿਆ ਹੁੰਦਾ, ਪਰ ਡਾਕੂਮੈਂਟਸ ਹੁੰਦਾ ਵੀ ਮੇਰੇ ਕੋਲ ਹੈ ਨਹੀਂ ਗਾ ਜੀ। ਸੋ ਮੈਨੂੰ ਫਿਰ ਦੁਬਾਰਾ ਅਪੀਲ ਕਰੂੰਗਾ ਲੋਕਾਂ ਨੂੰ ਵੀ ਕਾਈਂਡਲੀ ਇਹ ਆਪਣੇ ਕੋਲ ਡਾਕੂਮੈਂਟਸ ਰੱਖੋ ਤਾਂ ਹੀ ਬਾਹਰ ਨਿਕਲੋ।
ਸਰ,
ਸਰ, 26 ਜਨਵਰੀ ਕਰਕੇ ਵੀ ਲੱਗ ਰਹੇ ਆ?
ਇਹ ਸਾਡਾ ਫੈਸਟੀਵਲ ਸੀਜ਼ਨ ਵੀ ਹੈਗਾ ਆ, 26 ਜਨਵਰੀ ਹੈ, ਸੋ ਆਲ ਦਾ ਵੇ ਸਾਰਾ ਇਕੱਠਾ ਹੀ ਹੈਗਾ ਆ।
ਕਈ ਹੈੱਡਫੋਨ ਲਾ ਕੇ ਮੋਟਰਸਾਈਕਲ ਚਲਾਉਂਦੇ ਆ, ਗੱਡੀਆਂ ਦੇ ਉੱਚੀ ਉੱਚੀ ਆਵਾਜ਼ ਕੀਤੀ ਜਾਂਦੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਉਹ ਬਹੁਤ ਗਲਤ ਹੈ, ਬੜਾ ਰਿਸਕੀ ਹੈ ਜੀ। ਜੇ ਕੋਈ ਇਸ ਤਰ੍ਹਾਂ ਦਾ ਬੰਦਾ ਆਉਂਦਾ ਹੈ, ਉਹਨੂੰ ਪਿੱਛੇ ਕੋਈ ਹਾਰਨ ਮਾਰ ਰਿਹਾ, ਉਹਨੂੰ ਨਹੀਂ ਸੁਣੇਗਾ। ਸੋ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਵੀ ਬਿਲਕੁਲ ਆਪਦੀਆਂ ਬਲੂਟੁੱਥ ਲਗਾ ਕੇ ਜਾਂ ਉਹ ਦੂਸਰੇ ਨਾਰਮਲ ਲਾ ਕੇ ਜਿਹੜੇ ਹੈੱਡਫੋਨ ਹੈ ਉਹ ਨਾ ਯੂਜ਼ ਕੀਤੇ ਜਾਣ, ਤਾਂ ਕਿ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਅੱਜ ਕਿੰਨੇ ਚਲਾਨ ਕੀਤੇ ਗਏ ਸਰ?
ਫਿਲਹਾਲ ਅਸੀਂ 7 ਚਲਾਨ ਕੀਤੇ ਆ। ਲਗਾਤਾਰ ਸਾਡਾ ਇਹ ਨਾਕਾ ਸਟਾਰਟ ਹੋਇਆ ਤੇ ਲਗਾਤਾਰ ਚੱਲਦਾ ਰਹੇਗਾ।
ਕਿਹੜੀ
ਦੇ ਵਿੱਚ ਨਾਕਾ ਲਾਇਆ ਹੋਇਆ। ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਆਪਣੇ ਟ੍ਰੈਫਿਕ ਰੂਲਸ ਨੂੰ ਓਬੇ ਕਰਦੇ ਹੋਇਆਂ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਉਹ ਜਿਹੜੇ ਬੰਦੇ ਹੁਣ ਵਿਦਆਊਟ ਹੈਲਮਟਸ ਜਾ ਰਹੇ ਹੈਗੇ ਜਾਂ ਵਿਦਆਊਟ ਡਾਕੂਮੈਂਟਸ ਹੈ ਜਾਂ ਜਿਹੜੀਆਂ ਦੀਆਂ ਜਿਹੜੀਆਂ ਨੰਬਰ ਪਲੇਟਸ ਹੈਗੀਆਂ ਉਹ ਸਰਕਾਰੀ ਨਹੀਂ ਲੱਗੀਆਂ ਹੋਈਆਂ, ਅਸੀਂ ਉਹਨਾਂ ਦਾ ਡਾਕੂਮੈਂਟਸ ਚੈੱਕ ਕਰਕੇ ਉਹਨਾਂ ਦਾ ਚਲਾਨ ਕੱਟ ਰਹੇ ਹਾਂ। ਜਿਨ੍ਹਾਂ ਕੋਲ ਕੋਈ ਡਾਕੂਮੈਂਟਸ ਹੀ ਹੈ ਨਹੀਂਗੀ, ਉਹ ਉਹਨਾਂ ਦਾ ਅਸੀਂ ਬਾਉਂਡ ਕਰ ਰਹੇ ਹਾਂ, ਬੰਦ ਕਰ ਰਹੇ ਹਾਂ ਮੋਟਰਸਾਈਕਲ।
ਸਰ, ਲੋਕਾਂ ਨੂੰ ਬਾਰ-ਬਾਰ ਤੁਹਾਡੇ ਵੱਲੋਂ ਕਿਹਾ ਜਾਂਦਾ ਕਿ ਹੈਲਮਟ ਪਾਇਆ ਕਰੋ, ਬਿਨਾਂ ਹੈਲਮਟ ਤੋਂ ਨਾ ਨਿਕਲਿਆ ਕਰੋ, ਪਰ ਲੋਕ ਕਿਉਂ ਨਹੀਂ ਮੰਨਦੇ?
ਦੇਖੋ ਜੀ, ਰੋਜ਼ ਦੇ ਸਾਡੇ 250 ਤੋਂ 300 ਚਲਾਨ ਰੋਜ਼ ਦਾ ਹੋ ਰਿਹਾ ਹੈ, ਤਾਂ ਦੇਖਿਆ ਜਾਵੇ ਤਕਰੀਬਨ 9000 ਚਲਾਨ ਸਾਡਾ ਮਹੀਨੇ ਦਾ ਹੋ ਜਾਂਦਾ ਹੈ। 9000 ਮੀਨਸ ਅੱਗੇ ਜਾ ਕੇ ਲੋਕਾਂ ਨੂੰ ਵੀ ਦੱਸਦੇ ਹੋਣਗੇ, ਪਰ ਪਤਾ ਨਹੀਂ ਕਿਉਂ ਲੋਕ ਇਹਨੂੰ ਅਵੇਅਰ ਨਹੀਂ ਹੈ ਜਾਂ ਇਹਦੇ ਵਿੱਚ ਸ਼ਾਨ 'ਚ ਫਰਕ ਸਮਝਦੇ ਆਪਦਾ, ਉਹ ਇਹਨੂੰ ਓਬੇ ਨਹੀਂ ਕਰ ਰਹੇ, ਜਦਕਿ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਕਿ ਆਪਣੇ ਟ੍ਰੈਫਿਕ ਰੂਲਸ ਨੂੰ, ਜਦੋਂ ਅਸੀਂ ਘਰੋਂ ਨਿਕਲਦੇ ਹਾਂ, ਅਸੀਂ ਆਰਸੀ, ਇੰਸ਼ੋਰੈਂਸ, ਲਾਇਸੈਂਸ, ਪੋਲੂਸ਼ਨ, ਜੇ ਮੋਟਰਸਾਈਕਲ ਤੇ ਜਾ ਰਹੇ ਹਾਂ ਤੇ ਹੈਲਮਟ ਪਾਇਆ ਹੋਵੇ, ਜੇ ਅਸੀਂ ਕਾਰ ਤੇ ਜਾ ਰਹੇ ਹਾਂ ਤੇ ਸੀਟ ਬੈਲਟ ਲਾਈ ਹੋਵੇ। ਇਹ ਡਾਕੂਮੈਂਟਸ ਜਿਹੜੇ ਹੈਗੇ ਆ ਰੱਖਣੇ ਬਹੁਤ ਜ਼ਰੂਰੀ ਆ। ਬੰਦੇ ਨੇ ਮੋਬਾਈਲ ਤੇ ਜ਼ਰੂਰ ਰੱਖਿਆ ਹੁੰਦਾ, ਪਰ ਡਾਕੂਮੈਂਟਸ ਹੁੰਦਾ ਵੀ ਮੇਰੇ ਕੋਲ ਹੈ ਨਹੀਂ ਗਾ ਜੀ। ਸੋ ਮੈਨੂੰ ਫਿਰ ਦੁਬਾਰਾ ਅਪੀਲ ਕਰੂੰਗਾ ਲੋਕਾਂ ਨੂੰ ਵੀ ਕਾਈਂਡਲੀ ਇਹ ਆਪਣੇ ਕੋਲ ਡਾਕੂਮੈਂਟਸ ਰੱਖੋ, ਤਾਂ ਹੀ ਬਾਹਰ ਨਿਕਲੋ।
ਸਰ,
ਸਰ, 26 ਜਨਵਰੀ ਕਰਕੇ ਵੀ ਲੱਗ ਰਿਹਾ।
ਇਹ ਸਾਡਾ ਫੈਸਟੀਵਲ ਸੀਜ਼ਨ ਵੀ ਹੈਗਾ ਆ, 26 ਜਨਵਰੀ ਹੈ, ਸੋ ਆਲ ਦਾ ਵੇ ਸਾਰਾ ਇਕੱਠਾ ਹੀ ਹੈਗਾ ਆ।
ਕਈ ਹੈੱਡਫੋਨ ਲਾ ਕੇ ਮੋਟਰਸਾਈਕਲ ਚਲਾਉਂਦੇ ਆ, ਗੱਡੀਆਂ ਦੇ ਉੱਚੀ ਉੱਚੀ ਆਵਾਜ਼ ਕੀਤੀ ਜਾਂਦੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਉਹ ਬਹੁਤ ਗਲਤ ਹੈ, ਬੜਾ ਰਿਸਕੀ ਹੈ ਜੀ। ਜੇ ਕੋਈ ਇਸ ਤਰ੍ਹਾਂ ਦਾ ਬੰਦਾ ਆਉਂਦਾ ਹੈ, ਉਹਨੂੰ ਪਿੱਛੇ ਕੋਈ ਹਾਰਨ ਮਾਰ ਰਿਹਾ, ਉਹਨੂੰ ਨਹੀਂ ਸੁਣੇਗਾ। ਸੋ ਅਸੀਂ ਅਪੀਲ ਕਰਾਂਗੇ ਉਹਨਾਂ ਨੂੰ ਵੀ ਬਿਲਕੁਲ ਆਪਦੀਆਂ ਬਲੂਟੂਥ ਲਗਾ ਕੇ ਜਾਂ ਉਹ ਦੂਸਰੇ ਨਾਰਮਲਸ ਲਾ ਕੇ ਜਿਹੜੇ ਹੈੱਡਫੋਨ ਹੈ ਉਹ ਨਾ ਯੂਜ਼ ਕੀਤੇ ਜਾਣ, ਤਾਂ ਕਿ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਅੱਜ ਕਿੰਨੇ ਚਲਾਨ ਕੀਤੇ ਗਏ ਸਰ?
ਫਿਲਹਾਲ ਅਸੀਂ 7 ਚਲਾਨ ਕੀਤੇ ਆ। ਲਗਾਤਾਰ ਸਾਡਾ ਇਹ ਨਾਕਾ ਸਟਾਰਟ ਹੋਇਆ ਤੇ ਲਗਾਤਾਰ ਚੱਲਦਾ ਰਹੇਗਾ।
ਕਿਹੜੀ ਕਿਹੜੀ ਜਗ੍ਹਾ ਅੱਜ ਤੁਹਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਜੀ?
ਸਾਡਾ ਇੱਥੇ ਸਪੈਸ਼ਲ ਨਾਕਾਬੰਦੀ ਮਿਲਕਬਾਰ ਚੌਂਕ ਕੀਤੀ। ਵੈਸੇ ਸਾਡੇ 28 ਨਾਕਾ ਪੁਆਇੰਟਸ ਹੈਗੇ ਨੇ ਡਿਫਰੈਂਟ ਡਿਫਰੈਂਟ ਜਗ੍ਹਾ ਤੇ। ਚਾਰ ਜ਼ੋਨ ਇੰਚਾਰਜ ਹੈ, ਉਹਨਾਂ ਨੇ ਆਪਣੇ ਲਾਏ ਹੋਏ ਨੇ। ਫਿਲਹਾਲ ਦੋ ਜ਼ੋਨ ਇੰਚਾਰਜ ਮੇਰੇ ਨਾਲ ਇੱਥੇ ਇਸ ਪੁਆਇੰਟ ਤੇ ਹੈਗੇ।